ਪੂਰਾ ਘੈਂਟ ਕੁਆਲਿਟੀ ਦਾ ਮਾਲ ਹੈਗਾ, ਕਿਉਂਕਿ ਬਈ ਕਹਿ ਕੇ ਲੈ ਕੇ ਆਂਦਾ ਹੈਗਾ ਵੀ ਜਿਹੜੇ ਸਾਨੂੰ ਦੇਖਣ ਵਾਲੇ ਨੇ ਬੰਦੇ ਘੈਂਟ ਹੀ ਨੇ ਧੂਰੀ ਵਾਲੇ, ਤੇ ਉਹਨਾਂ ਵਾਸਤੇ ਮਾਲ ਵਧੀਆ ਹੀ ਚਾਹੀਦਾ ਹੈਗਾ। ਆਹ ਦੇਖੋ ਬਈ ਨਵਾਂ ਪੀਸ ਆਣਾ ਜਮਾਂ ਯਾਰ, ਦਿਖਾ ਦੇ ਗੁਰਪ੍ਰੀਤ, ਜਮੀ ਸਾਫ ਆ ਯਾਰ, ਇਹ ਤਾਂ ਕੁਝ ਵੀ ਨਹੀਂ ਹੋਇਆ ਹੋਇਆ ਬਾਈ ਨੋਨੀ ਇਹਨੂੰ ਤਾਂ ਯਾਰ।
ਬਿਲਕੁਲ। ਹਾਂਜੀ ਹਾਂਜੀ, ਪੈਂਟ 250 ਰੁਪਏ ਵੀਰੇ, ਜਿਹੜਾ ਮਰਜ਼ੀ ਸਾਈਜ਼ ਲੈ ਜਾਓ।
ਲੈ ਵੀ ਕਿਹੜਾ ਮਰਜ਼ੀ ਸਾਈਜ਼ ਲੈ ਜਾਓ, ਜੈਂਟਸ ਵਾਲਾ ਵੀ ਆ, ਲੇਡੀਜ਼ ਵਾਲਾ ਵੀ ਆ ਤੇ ਬੱਚਿਆਂ ਵਾਲਾ ਵੀ ਆ ਨਾ। ਲੈ ਵੀ ਅੱਜ ਬੈਠੇ ਆ ਬਈ ਅਸੀਂ ਆਪਣੇ ਸ਼ਹਿਰ ਧੂਰੀ ਦੇ ਵਿੱਚ। ਕੱਪੜੇ ਨੇ ਬਈ ਉਰੇ 250 ਰੁਪਏ ਤੋਂ ਲੈ ਕੇ 300, 400, 500 ਤੱਕ ਬ੍ਰਾਂਡਡ ਨੇ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਸਾਨੂੰ ਸਸਤੇ ਕੱਪੜੇ ਚਾਹੀਦੇ ਨੇ ਵਧੀਆ ਹੋਣ, ਤਾਂ ਬਈ ਤੁਹਾਡੇ ਵਾਸਤੇ ਨਾ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਇੱਥੇ ਆ ਜਾਓ ਸ਼ਹਿਰ ਧੂਰੀ ਦੇ ਵਿੱਚ। ਤੇ ਹੁਣ ਤੁਹਾਡੇ ਵਾਸਤੇ ਨਾ ਆਪਾਂ ਲੈ ਕੇ ਆਏਂਗੇ ਬੰਬ। ਬੰਬ ਆ ਬਈ।
ਬੰਬ ਹੈ ਵੀਰੇ।
ਬਾਈ ਕਹਿੰਦਾ ਵੀ ਕੁਆਲਿਟੀ ਚੰਗੀ ਆ, ਪਰ ਬਾਈ ਹਜੇ ਇਹ ਢਕਿਆ ਢੋਲਾ, ਪਤਾ ਕਿਸੇ ਨੂੰ ਕੁਛ ਵੀ ਨਹੀਂ ਵੀ ਕਿੱਦਾਂ ਦੀ ਕੁਆਲਿਟੀ ਨਿਕਲੂਗੀ, ਕਿਉਂਕਿ ਇਹਨਾਂ ਨੂੰ ਵੀ ਅੱਗੋਂ ਕਿਹੇ ਹੀ ਆ ਗਏ ਨੇ ਨਾ ਬਾਈ ਜੀ।
ਹਾਂਜੀ ਵੀਰੇ, ਵੈਸੇ ਹੁੱਡੀਜ਼ ਨੇ ਇਹਦੇ ਵਿੱਚ।
ਹਾਂ, ਅੱਛਾ ਹੁੱਡੀਆਂ ਨੇ ਹਨਾ।
ਹਾਂਜੀ
ਲੈ ਵੀ ਜਾਣੀ ਕਿ ਬਾਈ ਵੀਡੀਓ ਦੇਖਦੇ ਸਾਰ ਧੂਰੀ ਆ ਜਾਓ, ਕਿਉਂਕਿ ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬਾਅਦ ਚ ਨਾ ਤੁਸੀਂ ਕਰਦੇ ਹੁੰਦੇ ਹੋਗੇ ਫੋਨ ਵੀ ਬਾਈ ਅਸੀਂ ਉੱਥੇ ਗਏ ਸੀਗੇ ਤੇ ਸਾਨੂੰ ਕੁਛ ਮਿਲਿਆ ਨਹੀਂ ਹੈਗਾ, ਉਹ ਤਾਂ ਨਹੀਂ ਮਿਲਦਾ ਹੈਗਾ, ਤੁਸੀਂ ਬਈ ਲੇਟ ਹੋ ਜਾਂਦੇ ਹੋ। ਇੱਕ ਦੋ ਕੁ ਦਿਨ ਦੇ ਵਿੱਚ ਵਿੱਚ ਆ ਜਾਇਆ ਕਰੋ ਤੇ ਸਾਰਾ ਕੁਛ ਲੈ ਜਾਇਆ ਕਰੋ। ਹੁਣ ਆਪਾਂ ਇਹਨੂੰ ਖੋਲਾਂਗੇ ਬਈ, ਲੈ ਬਈ ਖੋਲ, ਬਾਕੀ ਦੇਖਦੇ ਆ ਵੀ ਨਿਕਲਦਾ ਕੀ ਆ ਨਾ। ਵੀਡੀਓ ਦੇਖਦੇ ਸਾਰ ਉਹਦੀ ਆ ਜਾਓ ਬਈ ਤੇ ਵਧੀਆ ਵਧੀਆ ਮਾਲ ਕੱਢ ਕੇ ਲੈ ਜਿਓ। ਤੇ ਦੇਖਦੇ ਆਂਗੇ ਬਈ ਇਹਦੇ 80 ਕਿਲੋ ਨੇ ਇਹਦੇ ਵਿੱਚ, ਤੇ 80 ਕਿਲੋ ਦੇ ਵਿੱਚ ਦੇਖਦੇ ਆਂਗੇ ਵੀ ਕੀ ਕੁਛ ਨਿਕਲਦਾ ਹਨਾ, ਕਿਉਂਕਿ ਬਈ ਪਤਾ ਸਾਨੂੰ ਵੀ ਨਹੀਂ ਹੈਗਾ ਹਜੇ ਹਨਾ। ਲਾ ਦੇ ਜ਼ੋਰ ਬਈ ਨਾ, ਦੇਖਦੇ ਰਹੋ ਬਈ, ਪੂਰਾ ਘੈਂਟ ਕੁਆਲਿਟੀ ਦਾ ਮਾਲ ਹੈਗਾ, ਕਿਉਂਕਿ ਬਈ ਕਹਿ ਕੇ ਲੈ ਕੇ ਆਂਦਾ ਹੈਗਾ ਵੀ ਜਿਹੜੇ ਸਾਨੂੰ ਦੇਖਣ ਵਾਲੇ ਨੇ ਬੰਦੇ ਘੈਂਟ ਹੀ ਨੇ ਧੂਰੀ ਵਾਲੇ, ਤੇ ਉਹਨਾਂ ਵਾਸਤੇ ਮਾਲ ਵਧੀਆ ਹੀ ਚਾਹੀਦਾ ਹੈਗਾ। ਚੱਕ ਬਈ ਦੋ ਤਾਰਾਂ ਰਹਿ ਗਈਆਂ ਹੁਣ, ਇਸ ਤੋਂ ਬਾਅਦ ਖੁੱਲੂਗਾ ਪਟਾਰਾ ਵੀ ਕੀ ਹੈ ਇਹਦੇ ਵਿੱਚ। ਇੱਧਰ ਪਾਸੇ ਆ ਜਾ ਵੀ, ਇੱਧਰ ਪਾਸੇ ਉਰਲੇ ਚ ਨਾ ਕਰ, ਇੱਧਰ ਫੜਾ। ਹੁਣ ਦੋ ਤਾਰਾਂ ਮੈਨੂੰ ਖੋਲਣ ਦੇ, ਖੋਲਦੀ ਆ ਬਈ, ਐਂਡ ਵਾਲੀ ਰਹਿ ਗਈ ਹੁਣ। ਚੱਕ ਬਈ, ਲੈ ਬਈ ਕਿਵੇਂ ਲੱਗ ਰਿਹਾ ਮਾਲ, ਪਹਿਲਾਂ ਉੱਪਰੋਂ ਦੇਖੋ, ਘੈਂਟ ਲੱਗ ਰਿਹਾ ਵੀ, ਸਾਫ਼ ਲੱਗ ਰਿਹਾ ਪੂਰਾ, ਬਾਕੀ ਚੱਕੇ ਤੋਂ ਪਤਾ ਲੱਗੂ ਹਨਾ।
ਹਾਂਜੀ ਵੀਰੇ।
ਚੱਲ ਬਈ ਦਿਖਾ ਦੇ ਮਿੱਤਰਾ ਕੀ ਕੀ ਆ। ਤੇ ਨੋਨੀ ਬਾਈ ਕੋਲੇ ਖੜੇ ਆਪਾਂ, ਕਿੱਥੇ ਆਉਣਾ ਪਊਗਾ ਪਹਿਲਾਂ ਇਹ ਦੱਸ ਦੇ ਬਾਈ।
ਵੀਰੇ ਐਸ ਚੌਧਰੀ ਮਾਰਕੀਟ, ਉੱਤੇ ਚਵਾਰੇ ਵਾਲੇ ਦੇ ਨੋਨੀ ਸਰਪਲਸ ਵੀਰੇ, ਚਾਰ ਦੁਕਾਨਾਂ ਛੱਡ ਕੇ ਉੱਤੇ ਜਾ ਕੇ ਆ ਵੀਰੇ, ਦੇਸੀ ਦਵਾਈ ਵਾਲੇ ਦੇ ਨਾਲ ਹੀ ਪੌੜੀਆਂ ਨੇ।
ਹਾਂਜੀ ਠੀਕ ਹੈ। ਬਾਕੀ ਤੁਹਾਨੂੰ ਦਿਖਾਉਣੇ ਆ ਵੀ ਮਾਲ ਕਿੱਦਾਂ ਦਾ ਹਨਾ। ਲੈ ਵੀ ਲੱਗਦਾ ਵੀ ਘੈਂਟ ਘੈਂਟ ਪੀਸ ਅੱਡ ਕੱਢੇ ਹੋਏ ਨੇ ਮੈਨੂੰ ਲੱਗਦਾ।
ਹਾਂਜੀ, ਆਹ ਦੇਖੋ ਜੀ,
ਦਿਖਾ ਦੇ ਬਈ, ਲੈ ਵੀ ਦਿਖਾ ਦੇ, ਕੱਢ ਕੇ ਦਿਖਾਈ ਇਹਦੇ ਵਿੱਚੋਂ ਮਾਲ ਕਿੱਦਾਂ ਦਾ।
ਆਹ ਦੇਖੋ ਜੀ।
ਲੈ ਵੀ ਹੁੱਡੀਆਂ ਨੇ ਬਈ, ਦੇਖੋ ਇਹ ਮੁੰਡੇ ਵਾਲਾ ਮਾਲ ਹੀ ਸਾਰਾ ਬਾਈ, ਕੁੜੀਆਂ ਵਾਲਾ ਤਾਂ ਨਹੀਂ ਹੈਗਾ?
ਇਹ ਅੱਧਾ ਲੇਡੀਜ਼ ਹੈ ਜੀ, ਅੱਧਾ ਬੱਚਿਆਂ ਦਾ ਜੀ, ਬੱਚਾ।
ਹਾਂਜੀ, ਅੱਛਾ ਠੀਕ ਆ, ਮਿਕਸ ਮਾਲ ਆ ਸਾਰਾ, ਯਾਨੀ ਕਿ ਬਈ ਕੋਈ ਵੀ ਆ ਸਕਦਾ ਹਨਾ।
ਹਾਂਜੀ, ਮਿਕਸ ਹੈ ਜੀ।
ਹੁਣ ਤਾਂ ਉਰੇ ਆਹ ਦੇਖੋ ਬਈ ਨਵਾਂ ਪੀਸ ਆਣਾ ਜਮਾ ਯਾਰ, ਦਿਖਾ ਦੇ ਗੁਰਪ੍ਰੀਤ, ਜਮੀ ਸਾਫ ਆ ਯਾਰ, ਇਹ ਤਾਂ ਕੁਝ ਵੀ ਨਹੀਂ ਹੋਇਆ ਹੋਇਆ ਬਾਈ ਨੋਨੀਆਂ ਨੂੰ ਤਾਂ ਯਾਰ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਵਧੀਆ ਕੁਆਲਿਟੀ ਹੈ ਜੀ।
ਵਧੀਆ ਕੁਆਲਿਟੀ ਦਾ ਮਾਲ ਆ ਨਾ।
ਓਕੇ ਹਾਂਜੀ।
ਲੈ ਬਾਕੀ ਚੱਕੀ ਚੱਲ ਬਾਈ, ਤੇ ਆ ਵੀ ਤੁਹਾਨੂੰ ਦਿਖਾ ਦਈਏ।
ਆਹ ਦੇਖੋ ਜੀ ਕਿੱਡਾ ਘੈਂਟ ਪੀਸ ਹੈ ਜੀ, ਸਵੈਟ ਸ਼ਰਟ ਟਾਈਪ ਹੈ ਜੀ।
ਆਹ ਦੇਖ ਲੈ ਵੀ ਜਮਾ ਸਾਫ ਮਾਲ ਆ ਬਾਈ ਜਮਾ। ਹੁਣ ਪਿੱਛੇ ਨਾ ਰਹਿ ਜਿਓ ਧੂਰੀ ਵਾਲਿਓ, ਖਾਸ ਕਰਕੇ ਤੁਸੀਂ। ਆਹ ਦੇਖੋ, ਇਹਦਾ ਰੇਟ ਮੈਨੂੰ ਲੱਗਦਾ ਮਹਿੰਗਾ ਹੋਊਗਾ ਨਾ ਬਾਈ, ਮੈਨੂੰ ਲੱਗਦਾ।
ਪ੍ਰਾਈਜ਼ ਇਹਦਾ ਹੈਗਾ ਜੀ 250 ਰੁਪਏ ਜੀ ਓਨਲੀ।
ਬਸ ਯਾਰ ਮੈਨੂੰ ਤਾਂ ਐਂ ਦੀ ਕਿਤੇ ਮਹਿੰਗਾ ਹੋਊਗਾ।
ਹਾਂਜੀ,
ਲੈ ਵੀ ਇਹ ਵੀ 250 ਰੁਪਏ ਹੀ ਆ। ਦੇਖੋ ਬਈ ਨਾ, ਕਿਉਂਕਿ ਸਿਆਲ ਆ ਗਿਆ, ਸਿਆਲਾਂ ਵਾਲਾ ਮਾਲ ਵੀ ਹੈ ਵਿੱਚ ਨਾ ਪੂਰਾ। ਲੈ ਵੀ ਤੁਹਾਨੂੰ ਦਿਖਾਉਂਦੇ ਆ ਕਿ ਆਹ ਚੀਜ਼ ਬੜੀ ਘੈਂਟ ਆ ਬਾਈ। ਲੈ ਦੇਖੋ ਬਈ, ਜਾਣੀ ਕਿ ਮੋਟੇ ਪਤਲੇ ਕੋਈ ਵੀ ਆ ਸਕਦਾ।
ਸਭ ਪਾ ਸਕਦੇ ਨੇ।
ਹਾਂ ਲੈ ਵੀ ਮੋਟਿਆਂ ਵਾਲਾ ਮਾਲ ਵੀ ਆ, ਪਤਲੇ ਵਾਲਾ ਮਾਲ ਵੀ ਆ ਨਾ।
ਹਾਂਜੀ।
ਦਿਖਾਈ ਚੱਲ ਸਾਲਾ। ਲੈ ਵੀ ਆਹ ਦੇਖੋ ਬਈ, ਬਹੁਤ ਘੈਂਟ ਪੀਸ ਨਿਕਲਿਆ ਹੈਗਾ। ਆਪਣੇ ਕੋਲ ਹੋਰ ਬਈ ਕੀ ਕੀ ਹੁੰਦਾ ਇਸ ਤੋਂ ਇਲਾਵਾ? ਚੱਲ ਇਹ ਤਾਂ ਦੂਜਾ ਮਾਲ ਆ ਗਿਆ ਨਾ।
ਇਸ ਤੋਂ ਇਲਾਵਾ ਜੈਕਟਾਂ, ਪੈਂਟਾਂ ਤੇ ਬਸ ਆਪਣੇ ਹੁੱਡੀਆਂ ਹੀ ਆ ਇਹ।
ਹਾਂਜੀ ਲੈ ਵੀ ਅਸੀਂ ਇਹ ਚੀਜ਼ਾਂ ਆ ਗਈਆਂ। ਬਾਕੀ ਬਈ ਆਹ ਜੈਕਟਾਂ ਨੇ ਦੇਖ ਸਕਦੇ ਹੋਗੇ।
ਹਾਂਜੀ,
ਆਈ ਬਈ ਨੋਨੀ ਇੱਧਰ ਕੀ ਰੇਟ ਆ ਬਈ ਇਹਨਾਂ ਦਾ?
ਆ ਗਈ।
ਜਿਵੇਂ ਆਹ ਚੀਜ਼ ਦਾ ਦੇਖੋ ਸੋਹਣੀ ਬਹੁਤ ਆ ਨਾ ਯਾਰ। ਬਾਕੀ
ਇਹਦਾ 300 ਰੁਪਏ ਪ੍ਰਾਈਜ਼ ਰਹੂਗਾ ਵੀਰੇ, ਓਨਲੀ ਔਨ 300 ਰੁਪਏ ਬਸ ਵੀਰੇ।
300 ਰੁਪਇਆ ਮੈਨੂੰ ਲੱਗਦਾ ਯਾਰ ਇਹ ਵੀ ਬਿਨਾਂ ਮਹਿੰਗੀ ਬਹੁਤ ਹੋਣੀ ਬਾਜ਼ਾਰ ਦੇ ਵਿੱਚ ਤਾਂ, ਜੇ ਆਪਾਂ ਨਵੀਂ ਲੈਣ ਜਾਵਾਂਗੇ।
ਨਹੀਂ ਵੀਰੇ, ਮਹਿੰਗੀ ਇਹਦੇ ਨਾਲੋਂ ਆਹ ਪੀਸ ਪਿਆ, ਇਹਦੀ ਕੁਆਲਿਟੀ ਥੋੜ੍ਹੀ ਜਿਹੀ ਹੈਵੀ ਹੈ।
ਕਿਹੜੇ ਦੀ?
ਇਹ 400 ਰੁਪਏ ਦਾ ਪੀਸ ਹੈ ਵੀਰੇ।
ਅੱਛਾ ਇਹ 400 ਪੀਸ ਹੈ।
ਆਹ 500 ਰੁਪਏ ਦਾ ਪੀਸ ਹੈ ਵੀਰੇ।
ਅੱਛਾ ਜੀ। ਲੈ ਵੀ ਜਾਣੀ ਕਿ ਉਰੇ ਐਂਡ ਕਿੱਥੇ ਤੱਕ ਹੁੰਦਾ ਐਂਡ ਬਾਈ?
ਹਾਂਜੀ, ਐਂਡ ਵੀਰੇ ਸਿਰਫ 500 ਰੁਪਏ ਦਾ।
ਸਿਰਫ 500 ਰੁਪਏ। ਲੈ ਵੀ 250 ਤੋਂ ਲੈ ਕੇ 500 ਰੁਪਏ ਤੱਕ ਐਂਡ ਹੈਗਾ।
ਓਕੇ ਜੀ।
ਦੇਖ ਸਕਦੇ ਹੋ ਬਈ ਕੋਟ ਨੇ ਬਹੁਤ ਪਏ ਨੇ ਨਾ ਦੇ ਪੀਸ ਟੰਗੇ ਪਏ ਨੇ। ਬਾਕੀ ਹਜੇ ਮਾਲ ਬਈ ਕੱਢਣ ਵਾਲਾ ਹਨਾ ਮੈਨੂੰ ਲੱਗਦਾ ਨਾ ਬਹੁਤ।
ਹਾਂਜੀ, ਕੱਢਣ ਵਾਲੇ।
ਪੈਂਟਾਂ ਬਈ ਕਿੰਨੇ ਰੁਪਏ ਦੀਆਂ ਨੇ ਪੈਂਟਾਂ? ਜੇ ਪੈਂਟਾਂ ਦੀ ਗੱਲਬਾਤ ਕਰੀਏ,
ਪੈਂਟ 250 ਰੁਪਏ ਵੀਰੇ, ਜਿਹੜਾ ਮਰਜ਼ੀ ਸਾਈਜ਼ ਲੈ ਜਾਓ।
ਲੈ ਵੀ ਕਿਹੜਾ ਮਰਜ਼ੀ ਸਾਈਜ਼ ਲੈ ਜਾਓ। ਕਿਹੜੇ ਕਿਹੜੇ ਸਾਈਜ਼ ਨੇ ਬਈ?
ਸਾਈਜ਼ ਵੀਰੇ 28 ਤੋਂ ਲੈ ਕੇ 50 ਵੇਸਟ ਤੱਕ ਦੇ ਸਾਰੇ ਸਾਈਜ਼ ਨੇ।
ਲੈ ਵੀ ਜਾਣੀ ਕਿ ਕੋਈ ਮਰਜ਼ੀ ਆ ਜਾਓ ਬਈ, ਮੋਟਾ ਪਤਲਾ 28 ਤੋਂ ਲੈ ਕੇ ਜਮੀ ਨਵਾਂ ਪੀਸ ਆ ਬਈ।
ਹਾਂਜੀ, ਕੱਚ ਵਰਗਾ ਮਾਲ ਹੈ ਜੀ,
ਦੇਖ ਬਾਈ, ਤੇ ਹੋਰ ਦਿਖਾ ਦਿਓ ਤੁਹਾਨੂੰ, ਇਹ ਇੱਥੋਂ ਚੱਕ ਲੈਂਦੇ ਆ ਨਾ। ਲੈ ਬਈ ਦੇਖੋ ਬਈ, ਜਮੀ ਨਵੇਂ ਵਰਗੀਆਂ ਪੈਂਟਾਂ ਨੇ ਬਈ ਹਨਾ।
ਜਿਹੜਾ ਮਰਜ਼ੀ ਚੱਕੋ ਜੀ, ਜਿਹੜਾ ਮਰਜ਼ੀ ਚੱਕੋ ਜੀ।
ਕਿਹੜਾ ਮਰਜ਼ੀ ਆਓ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਸਾਨੂੰ ਬਈ ਵਧੀਆ ਚੀਜ਼ ਚਾਹੀਦੀ ਆ, ਤਾਂ ਤੁਸੀਂ ਧੂਰੀ 'ਚ ਆ ਸਕਦੇ ਹੋਗੇ ਨੋਨੀ ਬਾਈ ਦੇ ਕੋਲੇ। ਤੇ ਕਲਰ ਆ ਬਲੈਕ ਕਲਰ ਦਿਖਾ ਦਈਏ ਤੁਹਾਨੂੰ। ਦੇਖੋ ਬਾਈ, ਹੋਰ ਬਈ ਅੱਗੇ ਆਪਣੇ ਕੋਲ ਇਸ ਤੋਂ ਇਲਾਵਾ ਕੀ ਕੀ ਆਊਗਾ ਹੋਰ ਜੇ ਆਪਾਂ, ਕਿਉਂਕਿ ਅੱਗੇ?
ਵੀਰੇ ਲੋਰਾਂ ਆਣਗੀ ਆਪਣੇ ਕੋਲ, ਗਰਮ ਲੋਰਾਂ ਆਣਗੀਆਂ ਤੇ ਸ਼ੂਜ਼ ਲਿਆਵਾਂਗੇ ਹੋਰ ਵੀਰੇ ਅੱਗੇ ਵਿੰਟਰ 'ਚ।
ਠੀਕ ਹੈ ਜੀ। ਠੀਕ ਹੈ ਜੀ। ਬੂਟ ਵੀ ਲੈ ਕੇ ਆਉਂਗੇ ਵੀ?
ਹਾਂਜੀ ਵੀਰੇ।
ਬੂਟ ਵੀ ਆਉਣਗੇ ਮਿੱਤਰੋ, ਯਾਨੀ ਕਿ ਇਕੱਲਾ ਵੀ ਇੱਥੇ ਤੱਕ ਨਹੀਂ ਹੋਣਾ, ਕਿਉਂਕਿ ਬਈ ਬਾਈ ਨੂੰ ਹਜੇ ਨਾ ਥੋੜਾ ਜਿਹਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਹਾਂ ਜੀ ਵੀਰੇ, ਇਹ ਅਗਲੇ ਮਹੀਨੇ 24 ਤਰੀਕ ਨੂੰ ਸਟਾਰਟ ਕੀਤਾ ਸੀਗਾ ਓਪਨਿੰਗ ਦੁਕਾਨ ਦੀ, ਤੇ ਹੁਣ ਆਹ 24 ਨੂੰ ਆਪਣੇ ਕੋਲ ਹੋ ਜਾਊਗਾ ਇੱਕ ਮਹੀਨਾ।
ਠੀਕ ਹੈ ਜੀ। ਠੀਕ ਆ। ਵਧੀਆ ਚੱਲ ਰਿਹਾ ਕੰਮ, ਕਿਵੇਂ ਚੱਲ ਰਿਹਾ ਹੈਗਾ?
ਵਧੀਆ ਚੱਲ ਰਿਹਾ, ਬਹੁਤ ਵਧੀਆ ਜੀ।
ਠੀਕ ਆ ਜੀ। ਜਿਵੇਂ ਨਵਾਂ ਨਵਾਂ ਕੰਮ ਜੇ ਸੀਗਾ, ਠੀਕ ਆ, ਔਖੇ ਤਾਂ ਨਹੀਂ ਹੋਇਆ ਕੰਮ ਕੁਝ?
ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, ਜਮਾ ਔਖੇ ਨਹੀਂ।
ਠੀਕ ਆ। ਕਸਟਮਰ ਕਿਵੇਂ ਆ ਰਿਹਾ ਬਾਈ? ਵਧੀਆ ਪਿਆਰ ਦੇ ਰਹੇ ਨੇ ਲੋਕ ਕਿਵੇਂ?
ਕਸਟਮਰ ਬਿਲਕੁਲ ਬਹੁਤ ਪਿਆਰ ਦੇ ਰਹੇ ਨੇ ਜੀ, ਮਾਲਕ ਦੀ ਦਇਆ ਨਾਲ ਹੀ ਸਭ ਕੁਝ ਸੈੱਟ ਹੈ ਜੀ।
ਠੀਕ ਆ। ਠੀਕ ਹੈ ਜੀ। ਲਾਂਬਾ ਲੁੰਬਾ ਤਾਂ ਨਹੀਂ ਆਇਆ ਕੋਈ?
ਲਾਂਭਾ ਕੋਈ ਨਹੀਂ ਆਇਆ ਜੀ ਅੱਜ ਤੱਕ, ਕੋਈ ਲਾਂਭਾ।
ਲਾਂਬਾ ਕੋਈ ਨਹੀਂ ਆਇਆ, ਕਿਉਂਕਿ ਬਈ ਮਾਲ ਸਾਰਾ ਚੰਗਾ ਹਨਾ। ਜੇ ਤੁਸੀਂ ਬਈ ਚੰਗਾ ਮਾਲ ਲੈਣਾ ਚਾਹੁੰਦੇ ਹੋਗੇ, ਖਾਸ ਕਰਕੇ ਬਈ ਆਪਾਂ ਜਿਹੜੀ ਆ ਬੇਲ ਖੋਲੀ ਹੈਗੀ, ਇਹਦੇ ਵਿੱਚ ਹਜੇ ਬਹੁਤ ਕੁਛ ਹੈਗਾ, ਛਾਂਟਣਾ ਪਊਗਾ ਵੀ। ਦੇਖ ਸਕਦੇ ਹੋ, ਕਲਰ ਦਿਖਾ ਦਿਓ ਗੁਰਪ੍ਰੀਤ, ਹਰੇਕ ਤਰ੍ਹਾਂ ਦਾ ਕਲਰ ਆ ਬਾਈ, ਜੈਂਟਸ ਵਾਲਾ ਵੀ ਆ, ਲੇਡੀਜ਼ ਵਾਲਾ ਵੀ ਆ ਤੇ ਬੱਚਿਆਂ ਵਾਲਾ ਵੀ ਆ ਨਾ। ਤੇ ਥੱਲੋਂ ਵੀ ਚੱਕ ਕੇ ਦਿਖਾ ਦਈਏ ਆਪਾਂ ਨਾ, ਘੈਂਟ ਘੈਂਟ ਪੀਸ ਨੇ ਬਾਈ ਨਾ।
ਹਾਂਜੀ, ਆਹ ਦੇਖੋ ਜੀ।
ਦੇਖੋ ਬਾਈ, ਜਿਵੇਂ ਆਹ ਚੀਜ਼ਾਂ ਨੇ ਯਾਰ, ਆਹ ਤਾਂ ਚੀਜ਼ਾਂ ਹੀ ਬੜੀਆਂ ਘੈਂਟ ਨੇ ਨਾ। ਦੇਖੋ ਬਾਈ ਨਾ, ਤੁਸੀਂ ਆਓ ਬਾਈ ਸ਼ਹਿਰ ਧੂਰੀ ਦੇ ਵਿੱਚ।
ਹਾਂਜੀ ਵੀਰੇ, ਕੁਆਲਿਟੀ ਚੈੱਕ
ਇੱਕ ਵਾਰ ਫੇਰ ਦੱਸ ਦੇ ਵੀ ਆਈਏ ਕਿੱਥੇ ਜੇ ਬਾਈ।
ਵੀਰੇ। ਐਸ ਚੌਧਰੀ ਮਾਰਕੀਟ ਉੱਤੇ ਚਵਾਰੇ ਵਾਲੇ ਦੇ ਦੇਸੀ ਦਵਾਈ ਵਾਲਿਆਂ ਨਾਲ ਹੀ, ਦੇਸੀ ਦਵਾਈ ਵਾਲਿਆਂ ਦੇ ਨਾਲ ਹੀ ਆਪਣੀ ਪੌੜੀ ਚੜ੍ਹਦੀਆਂ ਨੇ ਨੋਨੀ ਸਰਪਲਸ ਦੇ।
ਠੀਕ ਹੈ। ਬਾਕੀ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਆ ਸਕਦੇ ਹੋ। ਠੀਕ ਹੈ ਬਾਈ ਨੋਨੀ, ਧੰਨਵਾਦ ਬਾਈ, ਸਤਿ ਸ੍ਰੀ ਅਕਾਲ।
ਓਕੇ ਵੀਰ ਜੀ, ਧੰਨਵਾਦ।